ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨਵੀਂ ਰੈਸਪੀ ਤੇ ਇਹ ਰੈਸਪੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਇਸ ਬਚੀ ਹੋਈ ਰੋਟੀਆਂ ਤੋਂ ਜਿਹੜੀ ਮਠਿਆਈ ਤਿਆਰ ਹੁੰਦੀ ਹੈ ਉਹ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੇ ਇਸ ਕਰਕੇ ਤੁਸੀਂ ਬਚੇ ਹੋਏ ਰੋਟੀਆਂ ਦੀ ਇਹ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਪੂਰੀ ਵੀਡੀਓ ਜ਼ਰੂਰ ਦੇਖਣਾ, ਸਕਿਪ ਨਾ ਕਰਨਾ, ਕਿਉਂਕਿ ਇਹ ਰੈਸਪੀ ਸਮਝਣ ਵਾਸਤੇ ਪੂਰੀ ਵੀਡੀਓ ਤੁਹਾਨੂੰ ਦੇਖਣੀ ਪਊਗੀ। ਇਸ ਵਾਸਤੇ ਆਪਾਂ ਰਾਤ ਦੀਆਂ ਬਚੀਆਂ ਹੋਈਆਂ ਤਿੰਨ ਰੋਟੀਆਂ ਲੈ ਲਈਆਂ ਆ ਤੇ ਇੱਥੇ ਆਪਾਂ ਗੈਸ ਔਨ ਕਰਕੇ ਰੱਖ ਲਿਆ ਫਰਾਈ ਪੈਨ। ਫਰਾਈ ਪੈਨ ਨੂੰ ਥੋੜ੍ਹਾ ਜਿਹਾ ਗਰਮ ਕਰਨਾ। ਇਸ ਦੀ ਡੰਡੀ ਥੋੜ੍ਹੀ ਜਿਹੀ ਭਾਰੀ ਸੀਗੀ, ਤਾਂ ਕਰਕੇ ਇਹਨੂੰ ਸੈੱਟ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਤੇ ਇਸ ਵਿੱਚ ਆਪਾਂ ਪਾ ਲਿਆ ਦੇਸੀ ਘੇ। ਇਸ ਦੀ ਜਗ੍ਹਾ ਤੇ ਤੁਸੀਂ ਜੋ ਵੀ ਵਰਤਦੇ ਆ, ਰਿਫਾਈਨਡ ਸਰ੍ਹੋਂ ਦਾ ਤੇਲ ਜੋ ਵੀ ਵਰਤਦੇ ਤੁਸੀਂ ਯੂਜ਼ ਕਰ ਸਕਦੇ ਹੋ, ਤੇ ਆਪਾਂ ਦੇਸੀ ਘੇ ਹੀ ਵਰਤਦੇ ਹਾਂ ਘਰ ਦਾ, ਤੇ ਇਸ ਕਰਕੇ ਆਪਾਂ ਇਸ ਦੀ ਵਰਤੋਂ ਕਰ ਰਹੇ ਹਾਂ। ਤੇ ਇਸ ਨੂੰ ਪੂਰਾ ਗਰਮ ਕਰ ਲੈਣਾ। ਜਦੋਂ ਪੂਰਾ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਰੋਟੀ ਜਿਹੜੀ ਆ ਉਹ ਫਰਾਈ ਕਰਨੀ ਆ। ਉਸ ਤੋਂ ਬਾਅਦ ਗੈਸ ਆਪਾਂ ਸਿਮ ਕਰ ਦੇਣਾ, ਕਿਉਂਕਿ ਜਿਹੜਾ ਸਿਮ ਗੈਸ ਤੇ ਰੋਟੀ ਫਰਾਈ ਹੋਊਗੀ ਉਹ ਕੁਰਕਰੀ ਬਣੂਗੀ ਤੇ ਇਸ ਦੀ ਮਠਿਆਈ ਵੀ ਉਨੀ ਜ਼ਿਆਦਾ ਟੇਸਟੀ ਬਣੂਗੀ। ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਨਾ, ਕਿਉਂਕਿ ਘੱਟ ਸਮੇਂ ਦੇ ਵਿੱਚ ਇਹ ਰੈਸਪੀ ਤਿਆਰ ਹੋ ਗਈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ। ਤੇ ਨਾਲੇ ਆਪਾਂ ਜਿਹੜੀ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਉਸ ਦਾ ਬੈਸਟ ਯੂਜ਼ ਕਰ ਸਕਦੇ ਹਾਂ, ਕਿਉਂਕਿ ਛੋਟੇ ਬੱਚੇ ਇਸ ਨੂੰ ਬਹੁਤ ਚਾਅ ਕੇ ਖਾਂਦੇ ਆ। ਬਹੁਤ ਸੌਫਟ ਤੇ ਸਵਾਦਿਸ਼ਟ ਮਠਿਆਈ ਜਿਹੜੀ ਆ ਬਣਦੀ ਆ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਗੈਸ ਸਿਮ ਕਰਕੇ ਹੌਲੀ ਹੌਲੀ ਕਰਕੇ ਰੋਟੀ ਨੂੰ ਇਸ ਵਿੱਚ ਫਰਾਈ ਕਰ ਰਹੇ ਸੀਗੇ। ਇਸ ਨਾਲ ਕੀ ਹੋਊਗਾ, ਇਹ ਰੋਟੀ ਜਿਹੜੀ ਹੈ ਉਹ ਕੁਰਕਰੀ ਬਣ ਜੂਗੀ ਔਰ ਕੁਰਕਰੀ ਰੋਟੀ ਦੀ ਮਠਿਆਈ ਜਿਹੜੀ ਹੈ ਬਹੁਤ ਜ਼ਿਆਦਾ ਟੇਸਟੀ ਬਣੂਗੀ। ਆਮ ਆਪਾਂ ਜਿਹੜੇ ਵੀ ਮਾਰਕੀਟ 'ਚੋਂ ਕੋਈ ਵੀ ਮਠਿਆਈ ਲੈ ਕੇ ਆਉਂਦੇ ਹਾਂ, ਆਪਣੇ ਹੈਲਥ ਵਾਸਤੇ ਵਧੀਆ ਨਹੀਂ ਹੁੰਦੀ, ਕਿਉਂਕਿ ਉਸ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੋਣ। ਤਾਂ ਲੋਕ ਬਹੁਤ ਜ਼ਿਆਦਾ ਸਮਝਦਾਰ ਹੋ ਗਏ ਆ, ਜ਼ਿਆਦਾਤਰ ਘਰਾਂ ਦੇ ਵਿੱਚ ਹੀ ਤਿਆਰ ਕਰਦੇ ਆ ਸਾਰੀ ਰੈਸਪੀਜ਼। ਤੇ ਇਸ ਕਰਕੇ ਆਪਾਂ ਜੇ ਇਸ ਬਚੀ ਹੋਈ ਰੋਟੀ ਤੋਂ ਹੀ ਰੈਸਪੀ ਬਣਾ ਲਈਏ ਫਿਰ ਤਾਂ ਬਹੁਤ ਵਧੀਆ ਸਸਤੀ ਤੇ ਸਵਾਦ ਬਣ ਜਾਂਦੀ ਹੈ। ਤੇ ਲਓ ਜੀ, ਇੱਥੇ ਆਪਾਂ ਜਿਹੜੀ ਇੱਕ ਰੋਟੀ ਫਰਾਈ ਕਰ ਲਈ ਸੀਗੀ, ਹੁਣ ਦੂਸਰੀ ਕਰ ਲਈ ਸੀ। ਬਸ ਇੱਥੇ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਗੈਸ ਸਿਮ ਹੀ ਰੱਖਣਾ, ਕਿਉਂਕਿ ਸਿਮ ਗੈਸ ਤੇ ਜਿਹੜੇ ਆ ਉਹ ਕੁਰਕਰੀ ਰੋਟੀ ਤਿਆਰ ਹੋਊਗੀ। ਤਿੰਨੇ ਰੋਟੀਆਂ ਆਪਾਂ ਫਰਾਈ ਕਰ ਲਈਆਂ ਤੇ ਪਲੇਟ ਦੇ ਵਿੱਚ ਰੱਖ ਲਈਆਂ ਸੀ, ਕਿਉਂਕਿ ਇਹ ਹਜੇ ਗਰਮ ਸੀਗੀਆਂ ਤੇ ਇਸ ਨੂੰ ਹਜੇ ਪੇਸਟ ਬਣਾਉਣਾ ਥੋੜ੍ਹਾ ਜਿਹਾ ਔਖਾ ਸੀਗਾ। ਇਸ ਕਰਕੇ ਇਹਦਾ ਭੋਰ ਜਿਹਾ ਬਣਾਉਣਾ ਆ ਤੇ ਉਸ ਵਾਸਤੇ ਆਪਾਂ ਇਸ ਨੂੰ ਠੰਡਾ ਹੋਣ ਵਾਸਤੇ ਰੱਖਾਂਗੇ। ਕੁਰਕਰੀਆਂ ਬਹੁਤ ਵਧੀਆ ਬਣ ਗਈਆਂ ਸੀਗੀਆਂ ਤੇ ਦੋ ਮਿੰਟ ਬਾਅਦ ਇਹ ਬਿਲਕੁਲ ਠੰਡੀਆਂ ਹੋ ਗਈਆਂ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈ ਤੇ ਥੋੜ੍ਹੀ ਜਿਹੀ ਚੀਜ਼ ਠੰਡੀ ਹੋਣ ਨੂੰ ਟਾਈਮ ਲੱਗਦਾ ਹੈ। ਇਸ ਕਰਕੇ ਮੈਂ ਥੋੜ੍ਹਾ ਟਾਈਮ ਇਹਨੂੰ ਪੱਖੇ ਅੱਗੇ ਰੱਖਦੀ ਹਾਂ। ਦੋ ਮਿੰਟ ਬਾਅਦ ਹੀ ਇਹ ਇੰਨੀਆਂ ਕੁ ਠੰਡੀਆਂ ਹੋ ਗਈਆਂ ਕਿ ਇਸ ਨੂੰ ਆਪਾਂ ਚੰਗੀ ਤਰ੍ਹਾਂ ਪੇਸਟ ਬਣਾ ਬਣਾ ਸਕਦੇ ਹੱਥ ਦੇ ਨਾਲ। ਤੇ ਬਸ ਐਵੇਂ ਚੂਰਮਾ ਜਿਹਾ ਬਣਾ ਲੈਣਾ ਇਹਦਾ। ਤੇ ਇਹਦੀਆਂ ਹੋਰ ਵੀ ਰੈਸਪੀਜ਼ ਬਹੁਤ ਵਧੀਆ ਬਣਦੀਆਂ ਜੋ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਹੁਤ ਟੇਸਟੀ ਬਣਦੀਆਂ। ਅਗਰ ਤੁਹਾਡੇ ਘਰੇ ਵੀ ਰੋਟੀਆਂ ਬਚਦੀਆਂ ਤਾਂ ਤੁਸੀਂ ਵੀ ਇਸ ਤਰ੍ਹਾਂ ਯੂਜ਼ ਕਰਕੇ ਬੱਚਿਆਂ ਬਜ਼ੁਰਗਾਂ ਨੂੰ ਖਿਲਾ ਸਕਦੇ, ਖੁਦ ਵੀ ਖਾ ਸਕਦੇ। ਬਹੁਤ ਜ਼ਿਆਦਾ ਸਵਾਦ ਟੇਸਟੀ ਮਠਿਆਈ ਬਣਦੀ ਹੈ ਤੇ ਬਹੁਤ ਘੱਟ ਸਮੇਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਤੇ ਲਓ ਜੀ, ਹੁਣ ਆਪਾਂ ਰੋਟੀਆਂ ਦਾ ਚੂਰਮਾ ਜਿਹਾ ਬਣਾ ਲਿਆ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਪੇਸਟ ਬਣਾਉਣ ਵਾਸਤੇ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਲੈਂਦੇ ਹਾਂ ਤੇ ਇਸ ਨੂੰ ਕਰ ਲੈਂਦੇ ਹਾਂ ਗ੍ਰਾਈਂਡ।
ਜਦ ਆਪਾਂ ਇਸ ਨੂੰ ਗ੍ਰਾਈਂਡ ਕਰਨਾ ਆ ਤੇ ਇੱਕ ਵਾਰੀ ਮਿਕਸਰ ਚਲਾਉਣ ਤੋਂ ਬਾਅਦ ਢੱਕਣ ਨੂੰ ਖੋਲ੍ਹਣਾ ਆ, ਉਸ ਤੋਂ ਬਾਅਦ ਫਿਰ ਮਿਕਸਰ ਚਲਾਉਣਾ, ਫਿਰ ਢੱਕਣ ਖੋਲ੍ਹਣਾ। ਇਸ ਤਰ੍ਹਾਂ ਕੀ ਹੋਊਗਾ ਕਿ ਹਵਾ ਲੱਗਦੀ ਰਹੂਗੀ ਤਾਂ ਵਧੀਆ ਗ੍ਰਾਈਂਡ ਹੋ ਜਾਊਗਾ, ਮੋਇਸਚਰ ਨਹੀਂ ਰਹਿੰਦਾ ਗਾ ਬਿਲਕੁਲ ਵੀ। ਤੇ ਤੁਸੀਂ ਦੇਖ ਰਹੇ ਹੋ ਕਿ ਗ੍ਰਾਈਂਡ ਕਰਨ ਤੋਂ ਬਾਅਦ ਦਾਣੇਦਾਰ ਜਿਹੜਾ ਭੋਰ ਤਿਆਰ ਹੋ ਗਿਆ। ਤੇ ਹੁਣ ਆਪਾਂ ਇੱਧਰ ਲਈ ਆ ਮਲਾਈ। ਇਹ ਆਪਾਂ ਜਿਵੇਂ ਗਾਂ ਦਾ ਦੁੱਧ ਹੈ, ਸਵੇਰੇ ਗਰਮ ਕਰਕੇ ਰੱਖ ਦਿੰਦੇ ਹਾਂ ਤੇ ਦੁਪਹਿਰ ਤੇ ਵਧੀਆ ਜਿਹੜੀ ਇਸ ਤੇ ਮਲਾਈ ਆ ਜਾਂਦੀ ਹੈ, ਬਿਲਕੁਲ ਪਿਓਰ ਮਲਾਈ ਹੈ। ਤੇ ਤੁਸੀਂ ਗਾਂ ਦਾ, ਮੱਝ ਦਾ ਜਿਹੜਾ ਵੀ ਦੁੱਧ ਲੈਂਦੇ ਆ, ਤੁਸੀਂ ਉਹਦੀ ਮਲਾਈ ਦੀ ਵਰਤੋਂ ਵਧੀਆ ਕਰ ਸਕਦੇ ਹੋ। ਇੱਥੇ ਆਪਾਂ ਮਲਾਈ ਲਾਹ ਲਈ ਸੀਗੀ ਤੇ ਉਸੇ ਫਰਾਈ ਪੈਨ ਦੇ ਵਿੱਚ ਆਪਾਂ ਮਲਾਈ ਐਡ ਕਰ ਲੈਂਦੇ ਹਾਂ। ਆਪਾਂ ਇੱਕ ਕੌਲੀ ਮਲਾਈ ਦੀ ਲਈ ਸੀਗੀ, ਤਿੰਨ ਰੋਟੀਆਂ ਜਿਹੜੀਆਂ ਆਪਾਂ ਫਰਾਈ ਕੀਤੀਆਂ ਆ। ਤੇ ਕਿਉਂਕਿ ਇਹ ਘਰ ਦੇ ਦੁੱਧ ਦੀ ਮਲਾਈ ਹੈ ਤੇ ਇਸ ਵਿੱਚ ਘਿਓ ਵੀ ਵਧੀਆ ਹੁੰਦਾ। ਤੁਸੀਂ ਦੇਖੋਗੇ ਵੀ ਜਿਵੇਂ ਜਿਵੇਂ ਗਰਮ ਕਰਾਂਗੇ ਤੇ ਉਸ ਵਿੱਚ ਘਿਓ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਨਾ। ਤੁਸੀਂ ਦੇਖ ਰਹੇ ਹੋ ਮਲਾਈ ਪਿਘਲਣੀ ਸ਼ੁਰੂ ਹੋ ਗਈ ਆ। ਇੱਥੇ ਗੈਸ ਦੀ ਫਲੇਮ ਘੱਟ ਹੀ ਰੱਖਣੀ ਆ, ਕਿਉਂਕਿ ਅਗਰ ਆਪਾਂ ਤੇਜ਼ ਫਲੇਮ ਤੇ ਇਸ ਨੂੰ ਗਰਮ ਕਰਾਂਗੇ ਤੇ ਥੱਲੇ ਲੱਗਣ ਦਾ ਡਰ ਰਹਿੰਦਾ ਹੈ, ਜਿਸ ਨਾਲ ਮਠਿਆਈ ਦੇ ਵਿੱਚ ਸਮੈਲ ਆਊਗੀ, ਜੋ ਕਿ ਟੇਸਟੀ ਨਹੀਂ ਬਣੂਗੀ। ਤੇ ਦੂਸਰਾ ਇਹ ਵੀ ਇਸ ਨੂੰ ਬਰਾਬਰ ਆਪਾਂ ਕੜਛੀ ਨਾਲ ਹਿਲਾਉਂਦੇ ਰਹਿਣਾ ਆ, ਕਿਉਂਕਿ ਜੇ ਆਪਾਂ ਦੁੱਧ ਜਾਂ ਖੋਏ ਦੇ ਕਿਸੇ ਵਿੱਚ ਵੀ ਕੜਛੀ ਨਹੀਂ ਮਾਰਦੇ ਤਾਂ ਥੱਲੇ ਲੱਗ ਜਾਂਦਾ ਆ। ਤੇ ਇੱਥੇ ਤੁਸੀਂ ਦੇਖ ਰਹੇ ਹੋ ਥੋੜ੍ਹੀ ਜਿਹੀ ਮਲਾਈ ਜਿਹੜੀ ਹੈ ਥਿੱਕ ਹੋ ਗਈ ਹੈ ਤੇ ਵਧੀਆ ਆਪਣਾ ਜਿਹੜਾ ਮਠਿਆਈ ਦਾ ਮਟੀਰੀਅਲ ਹੈ ਤਿਆਰ ਹੋ ਰਿਹਾ ਆ। ਇਸ ਤਰ੍ਹਾਂ ਤੁਸੀਂ ਵੀ ਮਲਾਈ ਨੂੰ ਘੱਟ ਫਲੇਮ ਤੇ ਗਰਮ ਕਰਕੇ ਤੇ ਵਧੀਆ ਮਠਿਆਈ ਤਿਆਰ ਕਰ ਸਕਦੇ ਹੋ। ਤੇ ਹੁਣ ਇਸ ਵਿੱਚ ਆਪਾਂ ਐਡ ਕਰ ਰਹੇ ਹਾਂ ਇੱਕ ਵੱਡਾ ਚਮਚ ਖੰਡ ਦਾ। ਇਸ ਦੀ ਜਗ੍ਹਾ ਤੇ ਆਪਾਂ ਸ਼ੱਕਰ ਜਾਂ ਫਿਰ ਮਿਸ਼ਰੀ ਜਿਹੜੀ ਬਰੀਕ ਕੁੱਟੀ ਹੋਵੇ ਉਹ ਵੀ ਯੂਜ਼ ਕਰ ਸਕਦੇ ਹਾਂ। ਅਗਰ ਆਪਾਂ ਬਰੀਕ ਕੀਤੀ ਹੋਈ ਖੰਡ ਹੈ ਤਾਂ ਉਸ ਦਾ ਵੀ ਯੂਜ਼ ਕਰ ਸਕਦੇ ਹਾਂ। ਤੇ ਆਪਣੇ ਕੋਲ ਸ਼ੱਕਰ ਹੈ ਨਹੀਂ ਸੀਗੀ, ਇਸ ਕਰਕੇ ਆਪਾਂ ਖੰਡ ਦਾ ਯੂਜ਼ ਕੀਤਾ। ਦੇਖੋ, ਖੰਡ ਦੀ ਜਗ੍ਹਾ ਤੇ ਅਗਰ ਆਪਾਂ ਸ਼ੱਕਰ ਦੀ ਵਰਤੋਂ ਕਰਦੇ ਹਾਂ ਤਾਂ ਉਹ ਜ਼ਿਆਦਾ ਵਧੀਆ ਹੁੰਦਾ ਨਾ। ਖੰਡ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਦੇਖ ਰਹੇ ਹੋ ਤੁਸੀਂ ਮਲਾਈ ਦੇ ਵਿੱਚ ਖੰਡ ਪਾਉਣ ਤੋਂ ਬਾਅਦ ਮਲਾਈ ਦਾ ਰੰਗ ਵੀ ਥੋੜ੍ਹਾ ਪੀਲਾ ਪੀਲਾ ਹੋਣਾ ਸ਼ੁਰੂ ਹੋ ਗਿਆ ਆ। ਇਹ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ ਤੇ ਇਹ ਹੋਰ ਵੀ ਘੋਲ ਜਿਹੜਾ ਹੈ ਉਹ ਸੰਘਣਾ ਹੋ ਗਿਆ ਆ। ਤੇ ਹੁਣ ਆਪਾਂ ਦੇਖਦੇ ਹਾਂ ਵੀ ਇਸ ਵਿੱਚ ਕੀ ਮਿਕਸ ਕਰਨਾ। ਜਿਹੜਾ ਆਪਾਂ ਭੋਰ ਬਣਾਇਆ ਸੀਗਾ ਰੋਟੀਆਂ ਦਾ, ਉਸ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਿਆ ਸੀਗਾ ਤੇ ਹੁਣ ਇਸ ਨੂੰ ਆਪਾਂ ਮਿਕਸ ਕਰਦੇ ਹਾਂ। ਤੇ ਇੱਥੇ ਤੁਸੀਂ ਧਿਆਨ ਰੱਖਣਾ ਵੀ ਇਸ ਕੜਛੀ ਜਿਹੜੀ ਚੰਗੀ ਤਰ੍ਹਾਂ ਹਿਲਾਉਣੀ ਆ ਤਾਂ ਕਿ ਇਹ ਵੀ ਗੰਢਾਂ ਜਿਹੀਆਂ ਨਾ ਵੱਜ ਜਾਣ, ਕਿਉਂਕਿ ਫਿਰ ਆਪਣੀ ਮਠਿਆਈ ਵਧੀਆ ਨਹੀਂ ਬਣੂਗੀ। ਤੇ ਆਪਾਂ ਇੱਦਾਂ ਹੌਲੀ ਹੌਲੀ ਕਰਕੇ ਸਾਰਾ ਜਿਹੜਾ ਭੋਰ ਹੈ ਉਹਦੇ ਵਿੱਚ ਮਿਕਸ ਕਰ ਲੈਣਾ ਨਾ। ਜਿਵੇਂ ਕਿ ਆਪਾਂ ਪ੍ਰਸ਼ਾਦ ਤਿਆਰ ਕਰਦੇ ਹਾਂ, ਦੇਗ ਤਿਆਰ ਕਰਦੇ ਹਾਂ, ਉਸ ਵਿੱਚ ਲਗਾਤਾਰ ਆਪਾਂ ਕੜਛੀ ਹਿਲਾਉਂਦੇ ਰਹਿੰਦੇ ਹਾਂ ਤਾਂ ਕਿ ਉਸ ਵਿੱਚ ਗੰਢ ਨਾ ਪੈ ਜੇ। ਉਹੀ ਹਿਸਾਬ ਇੱਥੇ ਹੈ, ਇਸ ਮਠਿਆਈ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਕੜਛੀ ਹਿਲਾਉਂਦੇ ਰਹਿਣਾ ਆ। ਤੇ ਦੇਖੋ ਬਹੁਤ ਜ਼ਿਆਦਾ ਵਧੀਆ ਟੇਸਟੀ ਜਿਹੜੀ ਆ ਮਠਿਆਈ ਤਿਆਰ ਹੋ ਰਹੀ ਆ। ਵੈਸੇ ਤਾਂ ਇਹਦਾ ਨੈਚੁਰਲ ਰੰਗ ਇਹ ਹੈਗਾ ਨਾ, ਤੇ ਅਗਰ ਆਪਾਂ ਚਾਹੀਏ ਤੇ ਇਸ ਵਿੱਚ ਕਈ ਰੰਗ ਐਡ ਕਰ ਸਕਦੇ ਹੋ, ਉਹ ਆਪਣੀ ਪਸੰਦ ਤੇ ਡਿਪੈਂਡ ਹੈ ਵੀ ਆਪਾਂ ਕਿਹੜਾ ਰੰਗ ਇਸ ਵਿੱਚ ਐਡ ਕਰਨਾ ਚਾਹੁੰਦੇ ਹਾਂ। ਤੇ ਆਪਾਂ ਇੱਥੇ ਲੈ ਰਹੇ ਸੀਗੇ ਲਾਲ ਰੰਗ, ਹਨਾ।
ਤੇ ਲਾਲ ਰੰਗ ਜਿਹੜਾ ਆਪਾਂ ਵਰਤੋਂ ਕਰ ਰਹੇ ਸੀ, ਜਿਹੜਾ ਫੂਡ ਕਲਰ ਹੁੰਦਾ ਉਹ, ਇਸ ਦੀ ਜਗ੍ਹਾ ਤੇ ਤੁਸੀਂ ਹਰਾ, ਪੀਲਾ ਜੋ ਵੀ ਤੁਸੀਂ ਵਰਤਣਾ ਚਾਹੋ ਵਰਤ ਸਕਦੇ ਆ। ਤੇ ਜੇ ਤੁਸੀਂ ਨੈਚੁਰਲ ਰੰਗ ਪਾਉਣਾ ਚਾਹੁੰਦੇ ਆ ਤਾਂ ਕੇਸਰ ਜਾਂ ਚੁਕੰਦਰ ਦਾ ਰੰਗ ਜਿਹੜਾ ਉਹ ਵੀ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋ, ਕੇਸਰ ਘੋਲ ਕੇ ਉਹ ਵੀ ਪਾ ਸਕਦੇ ਹੋ। ਉਹ ਆਪਣੇ ਤੇ ਡਿਪੈਂਡ ਆ ਕਿ ਆਪਾਂ ਕਿਹੋ ਜਿਹਾ ਰੰਗ ਇਸ ਦਾ ਚਾਹੁੰਦੇ ਆ। ਤਾਂ ਲਓ ਜੀ, ਇੱਥੇ ਆਪਾਂ ਰੰਗ ਜਿਹੜਾ ਸੀ ਇੱਕ ਚੁਟਕੀ ਕੁ ਰੰਗ ਲਿਆ ਸੀ, ਉਸ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਕੇ ਤੇ ਇਸ ਵਿੱਚ ਮਿਕਸ ਕਰਤਾ ਤੇ ਇਹ ਜਿਹੜਾ ਮਟੀਰੀਅਲ ਬਿਲਕੁਲ ਸੰਘਣਾ ਹੋ ਗਿਆ। ਤੇ ਤੁਸੀਂ ਦੇਖ ਰਹੇ ਹੋ ਕਿ ਇਸ ਵਿੱਚ ਘੇ ਵੀ ਆ ਰਿਹਾ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਘਰ ਦੇ ਦੁੱਧ ਦੀ ਮਲਾਈ ਹੈ ਜਿਸ ਵਿੱਚ ਘੇ ਕਾਫੀ ਆਉਂਦਾ ਹੈ ਨਾ, ਤੇ ਤਾਂ ਕਰਕੇ ਇਹਨੇ ਘੇ ਛੱਡਣਾ ਵੀ ਸ਼ੁਰੂ ਕਰਤਾ। ਤੇ ਹੁਣ ਮੈਨੂੰ ਇਹ ਘੇ ਜਿਹੜਾ ਥੋੜ੍ਹਾ ਜਿਹਾ ਕੱਢਣਾ ਪਊਗਾ, ਨਹੀਂ ਤਾਂ ਜੰਮਣ ਤੋਂ ਬਾਅਦ ਉੱਪਰ ਘਿਓ ਘਿਓ ਜਾ ਜਾਊਗਾ। ਤੇ ਇਸ ਨੂੰ ਆਪਾਂ ਕਰ ਲਿਆ ਮਿਕਸ ਤੇ ਹੁਣ ਆਪਾਂ ਪਲੇਟ ਦੇ ਵਿੱਚ ਕੱਢ ਰਹੇ ਸੀਗੇ ਤਾਂ ਕਿ ਥੋੜ੍ਹਾ ਜਿਹਾ ਠੰਡਾ ਹੋ ਜੇ, ਕਿਉਂਕਿ ਗਰਮੀ ਹੈ ਤੇ ਥੋੜ੍ਹਾ ਠੰਡਾ ਹੋਣ ਨੂੰ ਵੀ ਟਾਈਮ ਲੱਗੂਗਾ, ਇਹਨੂੰ ਸੈੱਟ ਕਰਨ ਦੇ ਵਿੱਚ ਵੀ ਟਾਈਮ ਲੱਗੂਗਾ। ਤੇ ਹੁਣ ਆਪਾਂ ਇੱਥੇ ਕੱਢ ਲਿਆ ਇਸ ਨੂੰ ਪਲੇਟ ਦੇ ਵਿੱਚ ਤੇ ਇਸ ਤੇ ਆਪਾਂ ਸੈੱਟ ਕਰ ਕਰ ਰਹੇ ਸੀਗੇ। ਆਪਾਂ ਇਸ ਵਿੱਚ ਕੋਈ ਡਰਾਈ ਫਰੂਟ ਐਡ ਨਹੀਂ ਕੀਤਾ ਕਿਉਂਕਿ ਥੋੜ੍ਹਾ ਗਰਮੀ ਦਾ ਮੌਸਮ ਹੈ। ਅਗਰ ਤੁਸੀਂ ਇਸ ਨੂੰ ਸਰਦੀ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇਸ ਵਿੱਚ ਡਰਾਈ ਫਰੂਟ ਐਡ ਕਰ ਸਕਦੇ ਆ। ਗਾਰਨਿਸ਼ ਕਰਨ ਵਾਸਤੇ ਤੁਸੀਂ ਜਿਵੇਂ ਨਾਰੀਅਲ ਬੂਰਾ ਹੋ ਗਿਆ ਜਾਂ ਪਿਸਤਾ ਹੋ ਗਿਆ, ਛੋਟੇ ਛੋਟੇ ਕੱਟ ਕੇ ਬਦਾਮ ਪਾ ਸਕਦੇ ਹੋ, ਮਗਜ਼ ਪਾ ਸਕਦੇ ਹੋ, ਐਜ you ਵਿਸ਼, ਜਿੱਦਾਂ ਤੁਸੀਂ ਕਰਨਾ ਚਾਹੁੰਦੇ ਆ। ਪਰ ਗਰਮੀ ਦਾ ਮੌਸਮ ਕਰਕੇ ਆਪਾਂ ਡਰਾਈ ਫਰੂਟ ਵਗੈਰਾ ਕੋਈ ਯੂਜ਼ ਨਹੀਂ ਕੀਤਾ ਗਾ। ਤੇ ਲਓ ਜੀ, ਇੱਥੇ ਆਪਾਂ ਬਿਲਕੁਲ ਇਸ ਨੂੰ ਸੈੱਟ ਕਰਕੇ ਰੱਖਤਾ ਕਿਉਂਕਿ ਹਜੇ ਪਲੇਟ ਗਰਮ ਸੀਗੀ, ਇਸ ਕਰਕੇ ਆਪਾਂ ਇਸ ਨੂੰ ਫਰਿੱਜ ਵਿੱਚ ਲਾ ਨਹੀਂ ਸਕਦੇ। ਥੋੜ੍ਹਾ ਟਾਈਮ ਆਪਾਂ ਇਸ ਨੂੰ ਪੱਖੇ ਦੇ ਮੂਹਰੇ ਰੱਖਾਂਗੇ ਤਾਂ ਕਿ ਥੋੜ੍ਹੀ ਜਿਹੀ ਠੰਡੀ ਹੋ ਜਾਵੇ ਤੇ ਉਸ ਤੋਂ ਬਾਅਦ ਆਪਾਂ ਲਾ ਦਾਂਗੇ ਫਰਿੱਜ ਦੇ ਵਿੱਚ। ਤੇ ਪੰਦਰਾਂ ਮਿੰਟ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਇਹ ਠੰਡਾ ਹੋ ਗਿਆ ਸੀਗਾ। ਮੈਂ ਥੋੜ੍ਹਾ ਜਿਹਾ ਕੰਮਕਾਜ ਦੇ ਵਿੱਚ ਬਿਜ਼ੀ ਹੋ ਗਈ ਸੀਗੀ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਠੰਡਾ ਹੋ ਗਿਆ। ਦਸ ਮਿੰਟ ਆਪਾਂ ਇਸ ਨੂੰ ਫਰਿੱਜ ਵਿੱਚ ਰੱਖੀਏ ਤੇ ਵਧੀਆ ਜੰਮ ਜਾਂਦਾ ਹੈ, ਇਸ ਕਰਕੇ ਥੋੜ੍ਹਾ ਜਿਹਾ ਥਿੱਕ ਜ਼ਿਆਦਾ ਹੋ ਗਿਆ ਸੀਗਾ। ਤੇ ਲੋ ਜੀ, ਹੁਣ ਆਪਾਂ ਇਸ ਨੂੰ ਕੱਟ ਰਹੇ ਸੀਗੇ ਪੀਸ ਤੇ ਇਹਦੀ ਖੁਸ਼ਬੂ ਜਿਹੜੀ ਬਹੁਤ ਵਧੀਆ ਆ ਰਹੀ ਸੀਗੀ। ਜਦੋਂ ਮੈਂ ਇਸ ਨੂੰ ਬਣਾ ਰਹੀ ਸੀ ਉਦੋਂ ਵੀ ਇਹਦੀ ਖੁਸ਼ਬੂ ਪੂਰੀ ਰਸੋਈ 'ਚ ਫੈਲ ਗਈ ਸੀਗੀ ਤੇ ਬਹੁਤ ਹੀ ਵਧੀਆ ਆ ਰਹੀ ਸੀਗੀ, ਜਿੱਦਾਂ ਕਿ ਆਪਾਂ ਪ੍ਰਸ਼ਾਦ ਬਣਾਉਂਦੇ ਹੁੰਦੇ ਆ, ਪਰ ਇਹਦਾ ਟੇਸਟ ਜਿਹੜਾ ਹੈ ਪ੍ਰਸ਼ਾਦ ਨਾਲੋਂ ਡਿਫਰੈਂਟ, ਬਹੁਤ ਜ਼ਿਆਦਾ ਟੇਸਟੀ ਤੇ ਸੌਫਟ ਮਠਿਆਈ ਜਿਹੜੀ ਤਿਆਰ ਹੋ ਗਈ ਹੈ। ਇਸ ਤਰ੍ਹਾਂ ਤੁਸੀਂ ਵੀ ਮਠਿਆਈ ਘਰੇ ਤਿਆਰ ਕਰ ਸਕਦੇ ਆ। ਆਸ਼ਾ ਕਰਦੇ ਹਾਂ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਊਗੀ। ਤੇ ਆਪਾਂ ਇੱਥੇ ਵਧੀਆ ਪੀਸ ਕੱਟ ਲਏ ਆ। ਤੇ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਤੁਸੀਂ ਵੀ ਇਹ ਰੈਸਪੀ ਜ਼ਰੂਰ ਬਣਾਉਣਾ, ਬੱਚਿਆਂ ਨੂੰ ਬਣਾ ਕੇ ਦੇਣਾ ਜੀ, ਸਾਰੇ ਖੁਸ਼ ਹੋ ਜਾਣਗੇ ਖਾ ਕੇ। ਤੇ ਲਓ ਜੀ, ਇਸ ਦੇ ਨਾਲ ਹੀ ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰ ਰਹੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ।